ਹਜ਼ਾਰਾਂ ਦੇ ਪੇਟ ਭਰਨ ਵਾਲਾ ਬਣੇਗਾ। ਇਹਦਾ ਪਰਿਵਾਰ ਤੇ ਸਤਲੁਜ ਤੋਂ ਲੈ ਕੇ ਯਮੁਨਾ ਤੱਕ ਰਾਜ ਕਰੇਗਾ। ਇਹਨਾਂ ਦੇ ਘੋੜੇ ਯਮੁਨਾ ਤੋਂ ਸਤਲੁਜ ਤੱਕ ਪਾਣੀ ਪੀਆ ਕਰਨਗੇ। ਉਸ ਤੋਂ ਬਾਅਦ ਮਹਾਰਾਜ ਸਤਵੇਂ ਪਾਤਸ਼ਾਹ ਉਸੇ ਇਲਾਕੇ ਗਏ। ਸੰਗਤ ਨੇ ਜਾ ਕੇ
ਨਾ ਤੂੰ ਕਿੱਥੇ ਗਿਆ ਹੁਣ?
ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਾਤੈ ਦਾਤ ਰੱਖੀ ਹੱਥ ਆਪਣੇ, ਤਿਸ ਪਾਇਆ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ, ਜਿਸ ਭਾਵੈ ਤਿਸ ਦੇਈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ।
ਹਰ ਕੀ ਕਿਰਪਾ ਕਰੋ, ਹਰ ਕੀ ਕਿਰਪਾ ਕਰੋ, ਹਰ ਕੀ ਕਿਰਪਾ ਕਰੋ, ਹਰ ਕੀ ਕਿਰਪਾ ਕਰੋ। ਸਿਲਕੀ।
ਜਿਸਨੂੰ ਹੁਕਮ ਮਨਾਏ ਸੀ, ਜਿਸਨੂੰ ਹੁਕਮ ਮਨਾਏ ਸੀ, ਜਿਸਨੂੰ ਹੁਕਮ ਮਨਾਏ ਸੀ, ਸੋ ਸੇਵਕ ਸੇਵਾ ਕਰੇ। ਜਿਸਨੂੰ ਹੁਕਮ ਮਨਾਏ ਸੀ, ਸੋ ਸੇਵਕ ਸੇਵਾ ਕਰੇ, ਜਿਸਨੂੰ ਹੁਕਮ ਮਨਾਏ।
ਗੁਰੂ ਨਾਨਕ ਮਿਸ਼ਨ ਹਸਪਤਾਲ ਅਤੇ ਐਜੂਕੇਸ਼ਨ ਟਰਸਟ, ਸਰਦਾਰ ਕਮਲਜੀਤ ਸਿੰਘ ਜੀ ਬੋਪਾਰਾਏ, ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਚੇਅਰਮੈਨ ਕੌਮੀ ਘੱਟ ਗਿਣਤੀ ਕਮਿਸ਼ਨ, ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ, ਸਰਦਾਰ ਗੁਰਦੀਪ ਸਿੰਘ ਜੀ ਖੁੱਡੀਆਂ, ਮੰਤਰੀ ਪੰਜਾਬ ਸਰਕਾਰ, ਐਮਐਲਏ ਗੁਰਦੇਵ ਸਿੰਘ ਦੇਵਮਾਨ, ਹਲਕਾ ਨਾਭਾ, ਸਰਦਾਰ ਲਖਵਿੰਦਰ ਸਿੰਘ ਕਾਨੇਕੇ, ਪ੍ਰਧਾਨ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ। ਭੈਣੀ ਸਾਹਿਬ ਸੰਪਰਦਾ ਦੇ ਵੱਲੋਂ ਬਾਬਾ ਉਦੈ ਪ੍ਰਤਾਪ ਸਿੰਘ ਜੀ, ਉਹਨਾਂ ਵੱਲੋਂ ਵੀ ਸਰੋਪਾ ਭੇਜਿਆ ਗਿਆ ਹੈ। ਅਸੀਂ ਧੰਨਵਾਦ ਕਰਦੇ ਹਾਂ। ਡਾਕਟਰ ਮਨਦੀਪ ਸਿੰਘ ਜੀ ਖੁਰਦ, ਪ੍ਰਧਾਨ ਵਿਰਸਾ ਸੰਭਾਲ ਸਰਦਾਰੀ ਟਰਸਟ, ਸਰਦਾਰ ਹਰਦਿਆਲ ਸਿੰਘ ਜੀ, ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ, ਪ੍ਰਧਾਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ। ਬੇਨਤੀ ਕੀਤੀ ਸੀ ਵੀ ਗੁਰਬਾਣੀ ਨਾਲ ਜੁੜੇ ਹੋਏ ਜੋ ਗੁਰਬਾਣੀ ਦੇ ਪਾਠੀ ਨੇ, ਕੀਰਤਨੀਏ ਨੇ, ਜਿਹੜਾ ਸਤਿਕਾਰ ਮਹਾਰਾਜਾ ਹੀਰਾ ਸਿੰਘ ਨਾਭਾ ਨੇ, ਨਾਭਾ ਰਿਆਸਤ ਨੇ ਉਹਨਾਂ ਦਾ ਕੀਤਾ, ਅਸੀਂ ਉਹ ਤੋਂ ਪ੍ਰੇਰਨਾ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਨਾਭਾ ਨਿਵਾਸੀ ਸੰਗਤਾਂ ਲਈ ਅੱਜ ਬਹੁਤ ਵੱਡਾ ਵਡ- ਵਡਭਾਗਾ ਦਿਨ ਹੈ, ਖੁਸ਼ੀਆਂ ਭਰਿਆ ਸੁਭਾਗਾ ਸਮਾਂ ਹੈ, ਜੋ ਕਿ ਇੱਕ ਸੌ ਚੌਵੀ ਸਾਲਾਂ ਬਾਅਦ ਜੋ ਨਾਭੇ ਦੀ, ਜਿਸ ਨੂੰ ਕਿ ਧਰਮ ਦੀ ਦੁਨੀਆ ਅੰਦਰ ਧਰਮੀ ਰਿਆਸਤ ਮੰਨਿਆ ਜਾਂਦਾ ਹੈ, ਹੀਰਾ ਮਹਿਲ ਦੇ ਅੰਦਰ ਜੋ ਕਿ ਕੁੰਵਰ ਉਵੇ ਅਭੀ ਉਦੈ ਪ੍ਰਤਾਪ ਸਿੰਘ ਦੀ ਜੋ ਕਿ ਅੱਜ ਦਸਤਾਰਬੰਦੀ ਹੋਈ ਹੈ ਸੰਗਤ ਜੀ।
ਜਿਸ ਵੇਲੇ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਉੱਨੀ ਸੌ ਬਾਈ ਦੇ ਵਿੱਚ, ਨਰੈਣੂ ਮਹੰਤ ਨੇ ਉੱਥੇ ਬੜਾ ਵੱਡਾ ਇੱਕ ਤਸ਼ੱਦਦ ਢਾਇਆ, ਬੇਅੰਤ ਸ਼ਹਾਦਤਾਂ ਉੱਥੇ ਹੋਈਆਂ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਮਹਾਰਾਜਾ ਰਿਪੁਦਮਨ ਸਿੰਘ ਜੀ ਨਾਭਾ ਨੇ ਆਖਿਆ ਸੀ ਕਿ ਮੇਰੀ ਪੂਰੀ ਰਿਆਸਤ ਨਾਭਾ ਦੇ ਵਿੱਚ ਸਰਕਾਰੀ ਛੁੱਟੀ ਹੋਏਗੀ, ਤੇ ਭਾਈਆਂ ਨੂੰ ਆਖਿਆ ਸੀ ਵੀ ਤੁਸੀਂ ਅੰਗਰੇਜ਼ੀ ਸਰਕਾਰ ਦੇ ਵਿਰੋਧ ਵਿੱਚ ਕਾਲੀਆਂ ਦਸਤਾਰਾਂ ਸਜਾਓ, ਤੇ ਬੀਬੀਆਂ ਨੂੰ ਆਖਿਆ ਸੀ ਵੀ ਕਾਲੀਆਂ ਚੁੰਨੀਆਂ ਲਓ, ਤਾਂ ਕਿ ਅਸੀਂ ਇਸ ਜੋ ਬੜਾ ਵੱਡਾ ਇੱਕ ਕਤਲੇਆਮ, ਬੜਾ ਵੱਡਾ ਨਰਸੰਹਾਰ ਕੀਤਾ ਗਿਆ ਨਨਕਾਣਾ ਸਾਹਿਬ ਦੀ ਧਰਤੀ ਤੇ, ਅਸੀਂ ਉਹਦਾ ਵਿਰੋਧ ਆਪਣੇ ਵੱਲੋਂ ਪ੍ਰਗਟ ਕਰ ਸਕੀਏ।
ਇਸ ਦੇ ਨਾਲ ਹੀ ਜੋ ਜਦੋਂ ਇਹ ਮਹਾਰਾਜਾ ਪਰਿਵਾਰ, ਸਾਹੀ ਪਰਿਵਾਰ ਇਸ ਪਾਵਨ ਸਥਾਨਾਂ ਤੋਂ ਚੱਲਿਆ ਗਿਆ ਸੀ, ਸੋ ਇੱਥੇ ਖੰਡਰ ਹੋਇਆ ਸੀ ਮਹਿਲ। ਸੋ ਹੁਣ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ, ਜੋ ਕਿ ਸਾਹੀ ਪਰਿਵਾਰ ਦੁਆਰੇ ਪਹੁੰਚਿਆ ਤੇ ਅੱਜ ਉਹਨਾਂ ਦੇ ਭੁਜੰਗੀ ਕੁੰਵਰ ਅਵੀ ਉਦੈ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਹੈ। ਸੋ ਮਹਾਰਾਜ ਨੇ ਪਾਰ ਬਖਸ਼ ਕਿਰਪਾ ਕੀਤੀ ਹੈ, ਰੌਣਕਾਂ ਲੱਗੀਆਂ ਹਨ।
ਸੋ ਇਹ ਜੋ ਸੋਚ ਹੈ ਮਹਾਰਾਜਾ ਰਿਪੁਦਮਨ ਸਿੰਘ ਜੀ ਨਾਭਾ ਦੀ, ਪੰਥ ਨੂੰ ਪ੍ਰਣਾਈ ਹੋਈ ਸੋਚ ਹੈ, ਬੜੀ ਵੱਡੀ ਸੋਚ ਹੈ।
ਕਿਰਪਾ ਕਰਨ ਮਹਾਰਾਜ ਇਸੇ ਤਰ੍ਹਾਂ ਨਾਭਾ ਰਿਆਸਤ ਨੂੰ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪ ਸੰਗਤਾਂ ਦਾ ਇੱਥੇ ਪਹੁੰਚਣਾ ਇਸ ਗੱਲ ਦਾ ਸਬੂਤ ਹੈ ਕਿ।